ਅੰਮਿਤ ਸਰ ਅੰਮਿਤ ਅੰਕੀ ਗੱਲ ਉਹ ਬਾਈ ਜੀ ਪੂਰੀ ਭਾਜੀ ਇਹਨੇ ਡਰਿੰਕ ਕਿਸੇ ਕਿਸੇ ਡਰਾਈਵਰ ਨੇ ਤੇ ਇਹ ਆਟੋ ਇਹਦਾ ਨਾ ਪੁਲ ਦੇ ਉੱਪਰ ਪਲਟ ਗਿਆ ਤੇ ਇੱਕ ਡੇਢ ਘੰਟਾ ਇਹ ਉੱਥੇ ਤੜਪਦਾ ਰਿਹਾ ਤੇ ਇਹਨੂੰ ਕੋਈ ਨਹੀਂ ਹੱਥ ਕਿਸੇ ਨੇ ਨਹੀਂ ਪਾਇਆ ਫਿਰ ਮੈਂ ਆਪਦੀ ਗੱਡੀ 'ਚ ਚੱਕਿਆ ਇਹਨੂੰ ਬੰਦੇ ਨੂੰ ਮੈਂ ਹਸਪੀਟਲ ਲੈ ਕੇ ਗਿਆ ਤੇ ਉਹ ਕਹਿਣ ਲੱਗੇ ਵੀ ਤੁਸੀਂ ਜਾਣਾ ਨਹੀਂ ਹੈਗਾ ਅਸੀਂ ਤੁਹਾਨੂੰ ਬੜਨਾ ਵਾ ਕੇਸ ਹੋਣਾ ਵਾ ਮੈਂ ਕਹਾ ਸਰ ਮੈਂ ਇਨਸਾਨੀਅਤ ਦੇ ਨਾਂ ਤੇ ਇੱਕ ਉਹ ਨੂੰ ਛੱਡ ਕੇ ਆਇਆ ਉਪਰੋਂ ਇਹ ਮੈਨੂੰ ਗਈ ਜੰਦੇ ਵੀ ਚਿਰ ਤੇ ਕੇਸ ਹੋਣਾ ਵਾ ਬਈ ਮੈਂ ਕੀ ਗਲਤ ਕਰਦਾ ਸਰ ਦੱਸੋ ਨੂੰ ਛੱਡ ਕੇ ਨਹੀਂ ਕਹਿਣ ਦਾ ਮਤਲਬ ਉਹ ਤੇ ਪੁਲਿਸ ਬਾਅਦ ਚ ਪਹੁੰਚੀ ਸੀ ਹਾਂਜੀ ਪੁਲਿਸ ਬਾਅਦ ਚ ਪਹੁੰਚੀ ਸੀ ਉਹਨਾਂ ਨੇ ਮੈਨੂੰ ਫੜ ਲਿਆ ਸੀ ਕੋਪਨਸਾਲੇ ਤੁਸੀਂ ਵੀ ਆਟੋ ਡਰਾਈਵਰ ਹੋ ਹਾਂਜੀ ਹਾਂਜੀ ਸਰ ਮੈਂ ਵੀ ਡਰਾਈਵਰ ਹਾਂ ਮੇਰਾ ਭਾਈ ਹੋਈ ਸੀ ਇੱਕ ਤਰ੍ਹਾਂ ਦਾ ਤਾਂ ਮੈਂ ਹੈਲਪ ਕੀਤੀ ਹੈ ਸਰ ਉਹ ਤੁਸੀਂ ਚਲੋ ਉਹਨੂੰ ਉੱਥੀੋਂ ਲੈ ਕੇ ਤੋਂ ਲੈ ਕੇ ਗਏ ਉਹ ਸਿਵਲ ਹਸਪੀਟਲ ਐਡਮਿਟ ਕਰਾਇਆ ਕਰ ਕਰੇ ਹਸਪੀਟਲ ਪਹਿਲਾ ਐਸਆਈ ਗਏ ਸੀ ਸਰ ਇਹਨਾਂ ਨੇ ਦੇ ਦਿੱਤਾ ਜਵਾਬ ਇਹ ਕਹਿੰਦੇ ਅਸੀਂ ਨਹੀਂ ਰੱਖਣਾ ਇਹਨੂੰ ਸਿਵਲ ਲੈ ਕੇ ਜਾਓ ਫਿਰ ਅਸੀਂ ਸਿਵਲ ਲੈ ਕੇ ਗਏ ਸਿਵਲ ਵਾਲਾ ਨੇ ਤਾਂ ਰੱਖ ਲਿਆ ਫਿਰ ਉਹ ਕਹਿੰਦੇ ਜੱਤ ਕੇ ਦੇ ਘਰ ਦੇ ਨਹੀਂ ਆਣਗੇ ਜਦ ਤੱਕ ਤੁਸੀਂ ਨਹੀਂ ਜਾਓਗੇ ਅਜਾ ਜੇ ਦੇ ਘਰ ਦੇ ਨਾਲ ਆਏ ਫਿਰ ਤੁਹਾਡੇ ਤੇ ਪਰਚਾ ਪੈਣਾ ਵਾ ਮੈਂ ਕਿਹਾ ਸਰ ਮੇਰੇ ਤੇ ਮੇਰੇ ਤੇ ਕਾਹਦਾ ਪੈਣਾ ਮੈਂ ਤਾਂ ਲੈ ਕੇ ਆਇਆ ਕਿ ਇਨਸਾਨੀਅਤ ਦੇ ਨਾਤੇ ਵੀ ਬੰਦਾ ਤੜਪ ਰਿਹਾ ਮਰ ਰਿਹਾ ਵਾ ਵੀ ਇਹਨੂੰ ਲੈ ਜਾਈਏ ਆਪਾਂ ਤੇ ਮੈਂ ਹੁਣੇ ਚ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਹੁੰਦਾ ਵੀ। ਮੈਨੂੰ ਲੋਕਾਂ ਨੂੰ ਭਲਾ ਨਹੀਂ ਕਰਨਾ ਚਾਹੀਦਾ। ਹਾਂਜੀ ਮੈਂ ਗਲਤੀ ਕਰਤੀ ਇਹਨੂੰ ਲੈ ਗਿਆ ਸਰ ਉਹਨੂੰ। ਅੱਜ ਭਲੇ ਦਾ ਭਲੇ ਦੀ ਸਜ਼ਾ ਮਿਲ ਰਹੀ ਸੀ। ਹਾਂਜੀ ਹਾਂਜੀ ਸਰ ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ ਕਹਿੰਦੇ ਤੈਨੂੰ ਜਾਨ ਨਹੀਂ ਦੇਣਾ। ਮੈਂ ਕਹਾ ਵੀਰੇ ਮੇਰੀ ਕੀ ਗਲਤੀ ਹੈ ਮੈਂ ਤਾਂ ਸਿਰਫ ਇੱਕ ਆਪਣਾ ਕਰਤੱਬ ਨਿਭਾਇਆ। ਕੋਈ ਜ਼ਖਮੀ ਇਹ ਕੀ ਕੋਈ ਵੀ ਹੁਗਰ ਰੋਡ ਤੇ ਵੀਰੇ ਅਸੀਂ ਉਹਦੀ ਵੀ ਹੈਲਪ ਕਰਾਂਗੇ। ਇਹਦੇ ਚ ਕੀ ਆ ਵੀਰੇ ਯਾਰ। ਅੱਛਾ ਕਿਹੜੀ ਜਗ੍ਹਾ ਤੇ ਰਹਿਣ ਆਲਾ ਤੁਸੀਂ? ਮੈਂ ਸਰ ਦੁਗਰੀ ਫੇਸ ਬੰਨ ਰਹਿਣ ਆਲਾ ਸਰ। ਅੱਛਾ ਦੁਗਰੀ ਫੇਸ ਬੰਦਾ ਰਹਿਣ ਆਲਾ। ਹਾਂਜੀ ਭ ਹਾਂਜੀ ਹਾਂਜੀ ਡਰਿੰਕ ਕੀਤੀ ਹੋਈ ਸੀਗੀ ਤੇ ਮੈਡੀਕਲ ਗੋਲੀਆਂ ਵੀ ਉਹਦੀ ਜੇਬ ਚੋਂ ਨਿਕਲੀਆਂ ਤੇ ਦਾਰੂ ਜ਼ਿਆਦਾ ਪੀਤੀ ਹੋਈ ਸੀ ਤਾਂ ਕਰਕੇ ਫੋਟਬਾਕ ਦੀ ਗੱਡੀ ਇਹਦੀ ਗਈ ਪਲਟ ਅਜਾ ਠੀਕ ਹੈ ਇਹਦਾ ਸਿਰ ਸਿਰ ਫਟ ਗਿਆ ਕੰਨ ਫਟ ਗਿਆ ਟੰਕੇ ਲੱਗੇ ਇਹਦੇ ਕੋਈ ਨਾ ਬਲੱਡ ਨਿਕਲ ਗਿਆ ਉੱਥੇ ਕੋਈ ਨਹੀਂ ਰੁਕਿਆ ਸਰ ਸਾਰਿਆਂ ਨੂੰ ਕਿਹਾ ਕੋਈ ਨਹੀਂ ਖੜਿਆ ਸਭ ਚਲੇ ਜਾ ਰਹੇ ਸੀਗੇ ਪੁਲਿਸ ਮੌਕੇ ਤੇ ਗਈ ਰਹੀ ਸੀ ਗੱਡੀ ਝਟ ਕੇ ਭੱਜ ਗਿਆ ਹਾਂਜੀ ਪੁਲਿਸ ਮੌਕੇ ਤੇ ਗਈ ਰਹੀ ਸੀਗੀ ਤੇ ਜਦ ਮੈਂ ਲੈ ਕੇ ਗਿਆ ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ ਉਹ ਕਹਿੰਦੇ ਤੁਸੀਂ ਤੁਹਾਡੇ ਤੇ ਪਰਚਾ ਹੋਣਾ ਵਾ ਮੈਂ ਕਿ ਮੈਂ ਵੀਰੇ ਇੱਕ ਇਨਸਾਨੀਅਤ ਦੇ ਨਾਤੇ ਇੱਕ ਹੈਲਪ ਕੀਤੀ ਹੈ ਅਗਲੇ ਦੀ ਬ੍ਰਦਰ ਪਰ ਉੱਥੇ ਆ ਕੇ ਮਤਲਬ ਮੇਰਾ ਕਹਿੰਦਾ ਇਹ ਹੈ ਕਿ ਅੱਜ ਦੀ ਰੇਟ 'ਚ ਜੇ ਆਪਾਂ ਕਿਸੇ ਦਾ ਭਲਾ ਕਰੀਏ ਤਾਂ ਅਗਲੇ ਨੂੰ ਬੁਰਾ ਲੱਗਦਾ ਹੈ ਬ੍ਰਦਰ ਇਹ ਆ ساری ਗੱਲ ਤੇ ਹੁਣ ਅੱ체 ਆਪਾਂ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਸਰ ਮੈਂ ਤਾਂ ਇੱਕਦਮ ਜੋਸ਼ ਸੀ ਆਪਣਾ ਨਿਭਾਤਾ ਸਰ ਉੱਥੇ ਜਾ ਕੇ ਉਹਨਾਂ ਨੇ ਮੇਰੇ ਉਲਟੇ ਹੋ ਗਏ ਮੇਰੇ ਨਾਲ ਹੀ ਅਗਲੇ ਕਹਿਣ ਲੱਗੇ ਵੀ ਤੂੰ ਇਹਦਾ ਫੋਨ ਕੱਢਿਆ ਇਦਾਂ ਉਦਾਂ ਮੈਂ ਕਿ ਸੌਰੀ ਵੀਰੇ ਗਲਤੀ ਹੋ ਗਈ ਜਿਹੜਾ ਮੈਨੂੰ ਲੈ ਆਇਆ ਤੇ ਯਾਰ ਬਸ ਭਾਜੀ ਆਪਣਾ ਟੱਡ ਕੇ ਆ ਗਿਆ ਉਹਦੇ ਘਰ ਦੇ ਆ ਕੇ ਸਰ ਉਹਨਾਂ ਨੂੰ ਕਹਿ ਕੇ ਆਇਆ ਮੈਂ ਕਿਹਾ ਜੀ ਹੁਣ ਤੁਸੀਂ ਸਾਂਭੋ ਅਸੀਂ ਤਾਂ ਸਾਂਭਦਾ ਜਿੰਨਾ ਸਾਂਭਣਾ ਸੀ ਜਦੋਂ ਕਾਨੂੰਨ ਲਾਗੂ ਹੋ ਗਿਆ ਫਿਰ ਤੇ ਲੋਕ ਜਿਹਦਾ ਕਹਿ ਰਹੇ ਨੇ ਵੀ ਤੁਸੀਂ ਤਾਂ ਬਿਲਕੁਲ ਇੱਕ ਭਲਾ ਕੀਤਾ ਸੀ ਭੀੜ ਨੇ ਹਾਂਜੀ ਭਲੇ ਦੀ ਏਡੀ ਬਡੀ ਸਜ਼ਾ ਮਿਲਣ ਲੱਗੀ ਸੀ ਤੈਨੂੰ ਸਰ ਦੇਖ ਲਓ ਤੁਹਾਡੇ ਸਾਹਮਣੇ ਆ ਜੋ ਵੀ ਆ ਸਾਰੇ ਖੜੇ ਹੋਏ ਸੀਗੇ ਬਈ ਮੈਂ ਮੇਰੇ ਦਿਲ 'ਚ ਕ੍ਰੈਮ ਆ ਗਿਆ ਮੈਂ ਕਹਾ ਬੰਦਾ ਇਹਦਾ ਬਲੱਡ ਨਿਕਲ ਰਿਹਾ ਬੰਦੇ ਦਾ ਮੈਂ ਕਹਾ ਵਿਚਾਰਾ ਮਰ ਮੁਰਨਾ ਜਾਵੇ ਜ਼ਿੰਦਗੀ ਤੇ ਮੌਤ 'ਚ ਖੇਡ ਰਿਹਾ ਉਹ ਠੀਕ ਹੈ ਮੈਂ ਸਰ ਚੱਕਿਆ ਉਹ ਨੂੰ ਵੀ ਮੈਂ ਉਹਨੂੰ ਹਸਪੀਟਲ ਤਾਂ ਲੈ ਕੇ ਗਿਆ ਵੀ ਲਾਈਫ ਇਹਦੀ ਬਚ ਜਾਵੇ ਓਕੇ ਠੀਕ ਹੈ ਹਾਂ ਨਸੀਸੀਐਮਟੀ ਸਿਵਲ ਲੈ ਕੇ ਗਿਆ ਉਹ ਨੂੰ ਮੈਂ ਤੇ ਉੱਥੇ ਜਾ ਕੇ ਲੋਕੀ ਮੈਨੂੰ ਉਲਟਾ ਕਹਿਣ ਲੱਗੇ ਵੀ ਤੁਸੀਂ ਕਿ ਪਰਚਾ ਹੁਣਾ ਕੋਈ ਛੋਟਾ ਕੀ ਲੱਗਦਾ ਮੈਂ ਕਹਾ ਮੇਰਾ ਕੁਝ ਵੀ ਨਹੀਂ ਲੱਗਦਾ ਕਹਿਣ ਦਾ ਮਤਲਬ ਲੋਕਾਂ ਨੂੰ ਇਦਾਂ ਨਹੀਂ ਲੈ ਕੇ ਜਾਣਾ ਚਾਹੀਦਾ ਹਾਂ ਮਤਲਬ ਮੇਰਾ ਕਹਿਣ ਦਾ ਮਤਲਬ ਹੈ ਵੀਰੇ ਅੱਜ ਦੇ ਡੇਟ 'ਚ ਨਾ ਆਪਾਂ ਜੇ ਕਿਸੇ ਦਾ ਭਲਾ ਕਰੀਏ ਨਾ ਤਾਂ ਅਗਲਾ ਬੁਰਾ ਹੀ ਸਮਝਦਾ ਵੀਰੇ ਇਸ ਕਰਕੇ ਆਪਾਂ ਹੁਣ ਅੱਗੇ ਛੱਟ ਤੋਂ ਬਾਤ ਨਹੀਂ ਕਿਸੇ ਨਾਲ ਕੋਈ ਸੇਵਾ ਨਹੀਂ ਕਰੇਗਾ ਨਹੀਂ ਨਹੀਂ ਸਰ ਨਹੀਂ ਨਹੀਂ ਇਹ ਸੇਵਾ ਚ ਸਾਨੂੰ ਫਲ ਮਿਲ ਗਿਆ ਹੋਰ ਅਸੀਂ ਸੇਵਾ ਕੀ ਕਰਨੀ ਸਰ ਠੀਕ ਹੈ ਮੇਰਾ ਨਾਮ ਐਸਐ ਸੰਦੀਪ ਕੁਮਾਰ ਸੁਨੀਤ ਕੁਮਾਰ ਇਹ ਹੋਇਆ ਕਿਦਾਂ ਵਾਕਿਆ ਇਹ ਤਾਂ ਅਸੀਂ ਜਸਟ ਆਏ ਹਾਂ ਹੁਣੇ ਮੈਂ ਦੇਖਦਾ ਕਿ ਇਹ ਡਿਊਟੀ ਅਫਸਰ ਆ ਰਿਹਾ ਫਿਰ ਤੁਹਾਨੂੰ ਦੱਸਦੇ ਅਗਰ ਡਿਊਟੀ ਅਫਸਰ ਜਿਹੜਾ ਬੰਦਾ ਨਾ ਜਿਹੜਾ ਕਾਦਨ ਲੋਇਆ ਅਸੀਂ ਤਾਂ ਜਸਟ ਹੁਣੇ ਆਏ ਆਂ ਲੱਗਦਾ ਵੀ ਕਿਸੇ ਨਾਲ ਹੋਏ ਕਿ ਕੱਲਾ ਆਪਣੇ ਆਪ ਇਹ ਲੱਗ ਰਿਹਾ ਵੀ ਆਪ ਹੀ ਵੱਜਿਆ ਧੁੰਦ ਹੋਣ ਦੇ ਕਰਕੇ ਇਹ ਸਾਰਾ ਇੱਥੇ ਵੱਜੀ ਹੈ ਤੇ ਉਹ ਅਫਸੈਟ ਹੋ ਗਿਆ ਉਹਦੇ ਨਾਲ ਮੈਂ ਤਾਂ ਜਸਟ ਹੁਣੇ ਆਇਆ ਨਹੀਂ ਬਈ ਕੰਨ ਮਦੂਰ ਬਣਾ ਦੇ ਉਸ ਤੋਂ ਪੁੱਛਾਤਾ ਨਹੀਂ ਹਾਂਜੀ ਹਾਂਜੀ ਉਹ ਹਸਪੀਟਲ ਨੂੰ ਚਲੇ ਗਏ ਇਹ ਹੋਇਆ ਕਿਹੜੀ ਜਗ੍ਹਾ ਇਹ ਪ੍ਰੋਪਰ ਜਗ੍ਹਾ ਕਿਹੜੀ ਹੈ ਇਹ ਬੱਸ ਸਟੈਂਡ ਦੇ ਉੱਪਰ ਬ੍ਰਿਜ ਹੈ ਹੂੰ ਬ੍ਰਿਜ ਦੇ ਉੱਪਰ ਹੈ ਬ੍ਰਿਜ ਦੇ ਉੱਤੇ ਹੈ ਕਿ ਲੋਕਾਂ ਕੋਲ ਇਹ ਲੋਕੀ ਤੇਜ਼ ਚਲਾਉਂਦੇ ਨੇ ਮੋਟਰਸਾਈਕਲ ਨਹੀਂ ਤੇਜ਼ ਨਹੀਂ ਚਲਾਉਣਾ ਚਾਹੀਦਾ ਧੁੰਦ ਦੇ ਦੰਨੇ ਆ ਬੜੇ ਆਰਾਮ ਨਾਲ ਚੱਲਣਾ ਚਾਹੀਦਾ ਜ਼ਿੰਦਗੀ ਬਹੁਤ ਕੀਮਤੀ ਹੈ ਠੀਕ ਹੈ ਤੁਸੀਂ ਇਸ ਤਰ੍ਹਾਂ ਰਾਤ ਨੂੰ ਉੱਥੇ ਡਿਊਟੀ ਕਰ ਰਹੇ ਹੋ ਲੁਕੀ ਕਹਿੰਦੇ ਵੀ ਕੋਈ ਸਾਡੇ ਬਾਹਰ ਨਿਕਲਦੇ ਸੀ ਉੱਤੇ ਖੜੇ ਹਾਂ ਕੀ ਕਹਿਣਾ ਚਾਹੁੰਦੇ ਹਾਂ ਲੋਕਾਂ ਨੂੰ ਨਹੀਂ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਕਹਿੰਦਾ ਸਾਰੇ ਇੱਕ ਦੂਸਰੇ ਨਾਲ ਅਸੀਂ ਮਿਲ ਕੇ ਚੱਲਦੇ ਹਾਂ ਲੋਕ ਵੀ ਸਾਡਾ ਨਾਲ ਮਿਲ ਕੇ ਚੱਲਦੇ ਆ ਤੇ ਕੋਈ ਇਦਾਂ ਦੀ ਗੱਲ ਨਹੀਂ ਪਰ ਕੋਈ ਜਾਨੀ ਵੱਡਾ ਨੁਕਸਾਨ ਨਹੀਂ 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 ਕੋਈ ਨੁਕਸਾਨ ਨਹੀਂ ਹੈ ਇੱਕ ਨਹੀਂ ਲੱਗਿਆ ਤੱਕ ਜੀ ਹਾਂਜੀ ਇਹ ਸਟਾ ਥੋੜੀ ਲੱਗੀਆਂ ਬਚਾਅ ਹੋ ਗਿਆ ਅਚਾਪ ਪਤਾ ਲੱਗੇ ਕਿਥੋਂ ਰਹਿਣ ਵਾਲੀ ਸਰੋ ਨਹੀਂ ਇਹ ਹਜੇ ਮੈਂ ਦੱਸਦੇ ਹਾਂ ਡਿਊਟੀ ਅਫਸਰ ਗਿਆ ਹੋਇਆ ਆਉਂਦਾ ਉਹ ਤੁਹਾਨੂੰ ਦੱਸ ਠੀਕ ਠੀਕ ਬਾਈ ਧੰਨਵਾਦ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪ